ਦੇਖੋ ਸਮਾਨ ਆਪਾਂ ਬਾਹਰ ਕੱਢਤਾ, ਗੱਦੇ ਵਗੈਰਾ। ਪਿਛਲੀ ਵਾਰ ਮੈਂ ਤਿਲਕ ਗਈ ਸੀਗੀ, ਇਹਨਾਂ ਨੇ ਕੈਮਰਾ ਬੈਕ ਕਰਕੇ ਸਾਰਿਆਂ ਨੇ ਮੇਰੇ ਤੇ ਹੱਸੇ ਸੀਗੇ। ਲੱਗਾ ਕਿਤੇ ਇੱਥੇ ਲਾ।
ਮੈਂ ਕਹਿੰਦਾ ਬਾਰੀ ਜੀ ਇੱਥੇ ਲੈ ਘੁਮਾ ਕੇ ਲਾ ਦਿੰਦੇ।
ਹਰ ਇੱਕ ਦੀਵਾਲੀ ਕੁਛ ਨਾ ਕੁਛ ਘੁਮਾਉਂਦੇ ਰਹਿੰਦੇ ਆ। ਪਹਿਲਾਂ ਦੇਖਦੀ ਹੋਈ ਕਿ ਇਹਨਾਂ ਨੇ ਸਾਰਾ ਕੰਮ ਵਧੀਆ ਕੀਤਾ ਵਾ। ਜਿਹੜੇ ਮੱਛਰੇ ਹੋਏ ਸੀਗੇ ਇਹਨਾਂ ਦੇ ਪੁੜੇ ਸੇਕਤੇ ਆ ਮੈਂ ਇਹਨਾਂ ਦੇ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਨੂੰ ਲਾਉਂਦੇ ਇਹਨਾਂ ਦੇ ਟਿਕਾਣੇ ਤੇ। ਹੈਲੋ ਗਾਇਸ, ਤੁਹਾਡਾ ਸਵਾਗਤ ਆ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦੇ ਵਲੌਗ ਵਿੱਚ ਤੁਹਾਨੂੰ ਪਤਾ ਲੱਗ ਗਿਆ ਹੋਣਾ ਪਿੱਛੇ ਦੇਖ ਕੇ ਕਿੰਨਾ ਖਲਾਰਾ ਪਿਆ ਹੋਇਆ ਵਾ। ਸੋ ਆਪਾਂ ਕਰ ਰਹੇ ਹਾਂ ਜੀ ਸਫਾਈਆਂ। ਦੇਖੋ ਸਾਰੇ ਕੱਪੜੇ ਵਗੈਰਾ ਬਾਹਰ ਕੱਢਤੇ ਸੋਫਿਆਂ ਵਾਲੇ, ਤੇ ਪਹਿਲਾਂ ਆਪਾਂ ਧੋਵਾਂਗੇ ਇੱਧਰਲਾ ਕਮਰਾ। ਤੇ ਫਿਲਹਾਲ ਚਾਹ ਮੈਂ ਬਣਾ ਲਈ ਆ, ਠੀਕ ਆ। ਚਾਹ ਹਜੇ ਠੰਡੀ ਹੋ ਰਹੀ ਆ, ਆ ਕੇ ਪੀ ਕੇ ਤੇ ਫਿਰ ਆਪਾਂ ਲੱਗਾਂਗੇ ਫੇਰ ਕੰਮ ਤੇ।
ਕਿਹੜਾ ਕਰਦੇ ਵਾਰ ਵਾਰ
ਚਾਹ ਪੀ ਲਾ ਕੇ
ਰਮਣੇ ਚਾਹ ਪੀ ਲਾ, ਆ ਜਾ, ਚਾਹ ਪੀ ਲਾ, ਫਿਰ ਆਪਾਂ ਲੱਗ ਗਏ ਹੁੰਦੇ ਵੀ ਆ। ਆਪਾਂ 6-7 ਵਜੇ ਨੂੰ ਆਪਾਂ ਨਿਬੇੜ ਦੇਣਾ ਤੇ ਪ੍ਰੀਤ ਤੈਨੂੰ ਮੈਂ ਦਊਂ ਭਾਂਡੇ ਕੱਢ ਕੇ ਰਸੋਈ ਚੋਂ, ਤੇ ਵੀ ਆਪਾਂ ਅੱਜ ਨਿਬੇੜ ਦੇਣਾ, ਮੁੜ ਕੇ ਫਿਰ ਅੱਜ ਤਾਂ ਉਧਰ ਸੀ ਜਾਣਾ, ਪਰ ਉਹਦੇ ਨਾਲ ਜਾਣਾ ਪੈ ਗਿਆ ਸੀ।
ਉਧਰ ਬੈਲਾ ਹੈਣਾ ਬੈਠੀਆਂ ਨੇ, ਇੱਧਰ ਚਾਹ ਮੈਂ ਪੀ ਰਹੀ ਹਾਂ। ਹਾਂਜੀ, ਓਕੇ। ਇੱਧਰ ਰਮਣ ਆ ਗਿਆ ਚਾਹ ਪੀਣ,
ਚਾਹ ਪੀ ਲਾ, ਚਾਹ ਪੀ ਲੈ, ਬਹਿ ਜਾ ਇੱਧਰ ਆ ਜਾ, ਇੱਥੇ ਬਹਿ ਜਾ।
ਬਹਿ ਜਾ।
ਮੈਨੂੰ ਕਹੀਓ ਲੈ ਮੰਜਿਆਂ ਦੇ ਉਹ ਮੰਜੇ ਉਹ ਜਿਹੜੇ ਪੁਰਾਣੇ ਪਏ, ਉਹ ਬਾਪੂ ਵਾਲਾ ਉਹ ਉਹਨੂੰ ਬੁਣ ਦਾਂਗੇ ਵਧੀਆ ਨਵਾਰ ਕਿਹਾ ਹੈ ਮੰਮੀ ਦੇ
ਕੀ ਦੌਣ ਕਹਿ ਦੂੰਗੀ ਨਮਾਰ ਲਿਓ ਕਿ ਨਵੀਂ। ਕੋ ਸਮਾਨ ਆਪਾਂ ਬਾਹਰ ਕੱਢਤਾ, ਗੱਦੇ ਵਗੈਰਾ ਸਾਰੇ ਕੱਢਤੇ ਆਪਦੇ ਕਮਰੇ ਦੇ ਵੀ ਤੇ ਬਾਕੀ ਕਮਰਿਆਂ ਦੇ ਵੀ। ਤੇ ਇੱਧਰ ਮਸ਼ੀਨ ਢੱਕ ਕੇ ਰੱਖੀ ਆ ਕਿ ਰੰਗ ਵਗੈਰਾ ਨਾ ਧੁੱਪ ਪਊਗੀ। ਤੇ ਉੱਧਰ ਪਰਾਂ ਵੀ ਸਮਾਨ ਪਿਆ ਵਾ, ਤੇ ਆਹ ਟੋਕਰੀ ਨਵਜੋਤ ਦੀ। ਤੇ ਚਾਹ ਆਪਾਂ ਪੀ ਲਈ ਆ, ਰਾਜਵੀਰ ਪੀ ਜਾਂਦਾ ਵਾ। ਤੇ ਪਹਿਲਾਂ ਆਪਾਂ ਕਰਾਂਗੇ ਚੱਪਲਾਂ ਲਾਹ ਦਈਏ, ਕਿਉਂਕਿ ਤਿਲਕਣ ਦਾ ਡਰ ਹੁੰਦਾ। ਪਿਛਲੀ ਵਾਰ ਮੈਂ ਤਿਲਕ ਗਈ ਸੀਗੀ, ਫਿਰ ਇਹਨਾਂ ਨੇ ਕੈਮਰਾ ਬੈਕ ਕਰਕੇ ਸਾਰਿਆਂ ਨੇ ਮੇਰੇ ਤੇ ਹੱਸੇ ਸੀਗੇ। ਚਲੋ ਜੀ, ਕੀ ਸੀਗਾ ਐਨਕਾਂ? ਅੱਛਾ। ਤੇ ਆਪਾਂ ਬੈੱਡਾਂ 'ਤੇ ਪੱਲੀਆਂ ਪਾਤੀਆਂ, ਜੇ ਪਾਣੀ ਡੁੱਲਿਆ ਵੀ ਪੱਲੀ 'ਤੇ ਡੁੱਲੂਗਾ ਤੇ ਬੈੱਡ ਨੂੰ ਜ਼ਿਆਦਾ ਨੁਕਸਾਨ ਨਹੀਂ ਹੋਊਗਾ। ਤੇ ਚਲੋ ਜੀ, ਹੁਣ ਆਪਾਂ ਵੀ ਨਾਲ ਲੱਗਦੇ ਹਾਂ।
ਆ ਲਓ, ਆ ਲਓ, ਪਾਣੀ ਮਾਰੀ ਚਲੋ ਨਾਲ ਦੀ ਨਾਲ, ਕੱਪੜਾ ਨਾ ਮਾਰੀ ਮੇਰਾ ਮੇਰਾ ਬਾਲ ਧੋਤੇ।
ਆ ਗਈ।
ਲੋ ਗਾਇਸ, ਡੈਡੀ ਨੇ ਹੁਣ ਸਰਫ ਲਾਤਾ ਵਾ ਬਾਰੀਆਂ ਨੂੰ ਤੇ ਹੁਣ ਮੈਂ ਪਾਣੀ ਲਾ ਦਿੰਨੀ ਆ।
ਪਾਣੀ ਮਾਰ ਦੇ ਪਾਣੀ ਰਮਣੇ ਨੂੰ ਮਾਰ ਦੇਣਾ।
ਤੇ ਹੁਣ ਮੈਂ ਇੱਧਰ ਪਾਣੀ ਛਿੜਕਤਾ ਸੀ ਤੇ ਹੁਣ ਡੈਡੀ ਇੱਧਰ ਸਰਫ ਲਾ ਦੂਗਾ ਤੇ ਰਾਜਵੀਰ ਨਾਲ ਦੀ ਨਾਲ ਪਾਣੀ ਕੱਢੀ ਜਾਊਗਾ, ਜ਼ਿਆਦਾ ਪਾਣੀ ਨਹੀਂ ਹੋਊਗਾ।
ਉਹਦੇ ਤੇ ਪਾਣੀ ਮਾਰ ਦੇ।
ਤੇ ਹੁਣ ਮੈਂ ਬਾਰੀਆਂ ਧੋਦਾ।
ਪਾਣੀ ਮਾਰ ਉਧਰ ਸੌ।
ਧੋਤਾ ਪਾਣੀ ਤਾਂ ਸਾਈਡਾਂ ਸਾਈਡਾਂ ਤੇ। ਲੋ ਗਾਇਸ, ਆਪਣਾ ਬਾਰੀਆਂ ਧੋਤੀਆਂ। ਬਸ ਹੁਣ ਥੱਲੇ ਜਿਹੜੀ ਸਰਫ ਮਾਰੀ ਸੀ, ਫਰਸ਼ ਧੋਤਾ ਸੀ, ਉਹ ਕਰ ਰਿਹਾ ਵਾ ਰਮਣਾ ਪਾਣੀ ਤੇ ਸਾਰੇ ਕਿਤੇ ਪਾਣੀ ਮਾਰਤਾ। ਬਸ ਸਰਫ ਵਾਲਾ ਪਾਣੀ ਤੇ ਫਰਸ਼ ਧੋਣ ਵਾਲੀ ਰਹਿ ਗਈ ਕੱਲੀ। ਹੈਂ, ਜ਼ੋਰ ਬਥੇਰਾ ਵਾ ਮੁੰਡੇ 'ਚ, ਕੱਲਾ ਹੀ ਬੈੱਡ ਹਿਲਾ ਦਿੰਦਾ। ਚਲੋ ਜੀ, ਹੁਣ ਇੱਕ ਕਮਰਾ ਆਪਣਾ ਫਾਈਨਲੀ ਡਨ ਹੋਣ ਦੀ ਤਦਾਦ ਤੇ। ਤੇ ਇੱਕ ਤੁਹਾਨੂੰ ਦਿਖਾਉਂਦੀ ਆ ਪੈਪ। ਪੈਪ ਸਾਨੂੰ ਵਾਰੀ-ਵਾਰੀ ਬੰਦ ਕਰਨੀ ਪੈਂਦੀ ਹੈ, ਇਸ ਕਰਕੇ ਅਸੀਂ ਗੱਠ ਬੰਨ੍ਹ ਦਿੰਦੇ ਇਹਦੀ, ਠੀਕ ਆ।
ਚੱਲ ਚੱਲ ਯਾਰ।
ਤੇ ਇਸ ਕਰਕੇ ਸਾਨੂੰ ਬਾਹਰ ਨਹੀਂ ਜਾਣਾ ਪੈਂਦਾ, ਕਦੇ ਖੋਲ੍ਹੋ ਕਦੇ ਬੰਦ ਕਰੋ, ਕਦੇ ਖੋਲ੍ਹੋ ਕਦੇ ਬੰਦ ਕਰੋ। ਚਲੋ ਡੈਡੀ ਪਾਣੀ ਕੱਢ ਰਿਹਾ ਵਾ ਤੇ ਰਮਣਾ ਨਾਲ ਦੀ ਨਾਲ ਝਾੜੂ ਮਾਰ ਰਿਹਾ ਵਾ। ਲੋ ਜੀ, ਹੁਣ ਹੈਗੀ ਹੈ ਦੂਜੇ ਕਮਰੇ ਦੀ ਵਾਰੀ। ਇਹਦਾ ਹਜੇ ਘੱਟ ਮਤਲਬ ਧੋਣਾ ਵਾ, ਕਿਉਂਕਿ ਇਹਦੇ 'ਤੇ ਲੱਗਾ ਹੋਇਆ ਵਾਲਪੇਪਰ। ਪਾਣੀ ਕਰਕੇ ਵਾਲਪੇਪਰ ਖਰਾਬ ਨਾ ਹੋ ਜੇ, ਇਹਦੇ ਕਰਕੇ ਆਪਾਂ ਬਾਰੀਆਂ ਹੀ ਧੋਵਾਂਗੇ ਤੇ ਫਰਸ਼ ਧੋਵਾਂਗੇ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਪੱਲੀ ਆਹ ਬੈੱਡ 'ਤੇ ਵਿਛਾ ਦਿੰਦੇ ਹਾਂ। ਪਹਿਲਾਂ ਬਾਰੀਆਂ ਗਿੱਲੀਆਂ ਕਰਾਂਗੇ, ਫਿਰ ਸਰਫ ਲਾਵਾਂਗੇ, ਫਿਰ ਆਪਾਂ ਜੀ ਧੋਵਾਂਗੇ। ਤੇ ਉੱਧਰਲਾ ਕਮਰਾ ਰਾਜਵੀਰ ਬਸ ਸਾਫ਼ ਕਰੀ ਜਾਂਦਾ ਥੱਲੋਂ ਫਰਸ਼। ਇਹ ਡਨ ਹੋਣ ਵਾਲਾ ਹੀ ਹੈ ਕਮਰਾ। ਤੇ ਹੁਣ ਆਪਾਂ ਲੱਗਦੇ ਹਾਂ ਦੂਜੇ ਕਮਰੇ ਨੂੰ। Let's go ਯੋ ਯੋ। ਹੁਣ ਵਾਰੀ ਆ ਵੀ ਸਟੋਰ ਦੀ। ਆਹ ਸਾਫ਼ ਕਰ ਰਿਹਾ ਵਾ ਰਮਨਾ ਪ੍ਰੈਸ ਵਾਲਾ ਮੇਜ਼। ਤੇ ਆਹ ਕਮਰਾ ਆਪਾਂ ਕਰਤਾ ਸਾਫ਼ ਪੂਰਾ, ਟਿਚਨ ਕੰਮ। ਥੱਲੋਂ ਵੀ ਮਾਰਤਾ ਜੀ ਪੇਪਰ, ਹੁਣ ਸੁੱਕ ਰਿਹਾ ਵਾ।
ਮੋਟਰ ਬੰਦ ਆ ਕਿ ਚੱਲਦੀ ਆ?
ਬੰਦ ਆ।
ਪੱਖਾ ਚੱਲਦਾ ਵਾ, ਮੋਟਰ ਬੰਦ ਕਰਤੀ।
ਮੋਟਰ ਤਾਂ ਉਹਦੀ ਭਰ ਗਈ।
ਤੇ ਹੁਣ ਆਹ ਕਰਕੇ ਤੇ ਹੁਣ ਵਾਰੀ ਹੈ ਜੀ ਸਟੋਰ ਦੀ। ਸਟੋਰ 'ਚ ਜ਼ਿਆਦਾ ਖਲਾਰਾ ਪਿਆ ਹੋਇਆ ਵਾ। ਤੇ ਆਪਾਂ ਹੁਣ ਬਾਬੇ ਨਾਲ ਪਹਿਲਾਂ ਚੱਕਾਂਗੇ ਸਮਾਨ ਸਾਰਾ, ਫਿਰ ਟਿਕਾਵਾਂਗੇ। ਲਓ ਜੀ, ਇਹਨੂੰ ਹੁਣ ਸਾਈਡ 'ਤੇ ਕਰ ਦਈਏ, ਧੋਤਾ ਗਿਆ। ਤੇ ਨਾਲ ਦੀ ਨਾਲ ਆਪਾਂ ਬਾਹਰ ਸਮਾਨ ਰੱਖੀ ਜਾਂਦੇ ਹਾਂ।
ਚਲੋ ਜੀ, ਇਹ ਰੱਖਤਾ ਪੌੜੀਆਂ ਤੇ, ਗਿੱਲਾ ਨਹੀਂ ਹੋਊਗਾ ਵੀ। ਤੇ ਰਾਜਵੀਰ ਨੇ ਆਹ ਰੱਖਤਾ ਤਾਏ ਵਾਲੇ ਕਮਰੇ 'ਚ। ਇਹ ਕਮਰਾ ਆਪਾਂ ਧੋ ਦਿੱਤਾ ਜੀ।
ਇੱਧਰ ਹੀ ਰੱਖ ਲੈਣੇ ਉੱਥੇ ਤਾਂ ਗੱਲੀ।
ਤੇ ਗੇਟ ਤੇ ਵੀ ਨਾਲ ਦੀ ਨਾਲ ਆਪਾਂ ਸੁੱਕੀ ਲੀਰ ਮਾਰਤੀ, ਕਿਉਂਕਿ ਫਿਰ ਪਾਣੀ ਦੇ ਦਾਗ ਪੈ ਜਾਂਦੇ ਆ ਬਾਅਦ ਚੋਂ। ਆ ਕੀ ਚੁਕਾਉਣਾ?
ਹਾਂ, ਕਰ ਦੇ ਤੇ ਆ ਲਾ ਦਿੰਦੇ ਉਹ ਤਾਂ। ਆਹੋ।
ਸਮਾਨ ਮੈਂ ਇੱਥੋਂ ਸਟੋਰ 'ਚ ਬਾਹਰ ਕੱਢਤਾ ਸੀ, ਰਹਿ ਗਿਆ ਸੀ ਬਾਹਰ ਕੱਢਣ ਵਾਲਾ ਤੇ ਸਟੋਰ ਦਾ ਗੇਟ ਰਹਿ ਗਿਆ।
ਇਹ ਸਮਾਨ ਕੱਢ।
ਇਹਦੇ 'ਚ ਮੈਂ ਕੱਢ ਦਿੰਦੀ ਹਾਂ ਸਮਾਨ। ਆਹ ਤਾਂ ਟਿਊਬ ਵਗੈਰਾ ਵਾ।
ਮੈਂ
ਲੋ ਗਾਇਸ, ਚੈੱਕ ਕਰੋ ਸਟੋਰ ਆਪਣਾ, ਪਹਿਲਾਂ ਕਿੰਨਾ ਖਲਾਰਾ ਸੀ, ਹੁਣ ਦੇਖੋ ਚੱਕ ਨਾ ਚੱਕ ਕਰ ਦਿੱਤਾ। ਤੇ ਮੇਰੇ ਕੋਲ ਹੈਗਾ ਜੀ ਵੈਪਰ, ਪਾਣੀ ਗੇਟ ਗੂਟ ਧੋ ਦਿੱਤੇ, ਫਰਸ਼ ਤੇ ਵੀ ਸਰਫ ਲਾ ਦਿੱਤਾ।
ਇੱਥੇ ਮਾਰਿਆ ਨਹੀਂ ਤੂੰ ਵੇਪਰ?
ਵੈਪਰ ਬਸ ਤੂੰ ਕਰ ਦੇ ਸਾਫ, ਇੱਥੇ ਹੀ ਲਾਉਣਾ ਕਿ ਸਾਈਡ ਤੇ?
ਇੱਥੇ ਹੀ ਲਾ ਦੇਣਾ।
ਫਿਰ ਮੈਂ ਤਾਂ ਮੈਨੂੰ ਲੱਗਾ ਕਿਤੇ ਇੱਥੇ ਲਾ,
ਮੈਂ ਕਹਿੰਦਾ ਬਾਰੀ ਜੀ ਇੱਥੇ ਲੈ ਘੁਮਾ ਕੇ ਲਾ ਦਿੰਦੇ।
ਹਾਂ, ਪਰ ਉਹਨੂੰ ਸਿੱਧੀ ਲਾ ਦੇ।
ਦੇਖ ਲਾ ਜਿੱਧਰ ਮਰਜ਼ੀ ਲਾ ਲਓ। ਬਾਰੀ ਐਂ ਲੱਗੀ ਹੋਈ ਆ ਗਾਇਸ ਬਾਰੀ, ਕਹਿੰਦੇ ਘੁਮਾਉਣੀ ਆ। ਹਰ ਇੱਕ ਦੀਵਾਲੀ ਕੁਛ ਨਾ ਕੁਛ ਘੁਮਾਉਂਦੇ ਰਹਿੰਦੇ ਆ, ਘੁਮਾਉਂਦੇ ਹੀ ਰਹਿੰਦੇ ਕੁਛ ਨਾ ਕੁਛ, ਕਦੇ ਡਰੈਸਿੰਗ ਟੇਬਲ ਇੱਧਰ, ਕਦੇ ਬਾਰੀ ਇੱਧਰ। ਸੋ ਐਕਟੀ ਦੇਖੋ ਕੀ ਕਰਦੇ ਆ, ਆਪਾਂ ਤਾਂ ਬਸ ਦੇਖ ਹੀ ਸਕਦੇ ਆ।
ਹਰ ਵੇਲੇ ਟੈਂਕੀ ਰੱਖ ਦੇ।
ਉੱਧਰ ਡੈਡੀ ਝਾੜੂ ਮਾਰ ਰਹੇ ਆ। ਟਰੰਕ ਵੀ ਚੱਕਣਾ, ਪਿੱਛੇ ਕੀ ਸਿਉਂਖ ਲੱਗੀ ਹੋਈ ਹੈ ਇਹਨੂੰ?
ਆ ਇੱਥੇ ਤਾਂ ਬੱਲੇ ਪਾਣੀ
ਠੀਕ ਹੈ, ਇਹਦੇ ਮੈਂ ਨਹੀਂ ਮਾਰਿਆ ਖਾਵਾਂ
ਓ ਮਾਈ ਗॉड, ਸਿਉਂਖ ਲੱਗੀ ਹੋਈ ਆ।
ਹੈਗੀ ਆ।
ਉਹ ਵੇਖ ਚੱਕ ਲੈ ਤੇਰਾ ਮੈਂ ਪੂਰਾ
ਸੋ ਗਾਇਜ਼, ਹੁਣ ਆਪਾਂ ਮਾਰੀਏ ਵੈਪਰ ਤੇ ਪਾਣੀ ਪੂਣੀ ਕੱਢੀਏ ਤੇ ਆਪਣੇ ਤਿੰਨ ਕਮਰੇ ਹੋ ਜਾਣੇ ਆ ਜੀ ਡਨ। ਫਿਰ ਕਰਾਂਗੇ ਆਪਾਂ ਜੀ ਉਹ ਵਾਲੇ ਕਮਰੇ ਦੀ ਸਫਾਈ। ਉਹ ਕਮਰੇ 'ਚ ਆਪਾਂ ਡਾਈਨਿੰਗ ਟੇਬਲ ਤੇ ਕੂਲਰ ਆਪਾਂ ਸਾਂਭ ਦੇਣਾ। ਹੁਣ ਠੰਡ ਆ ਚੁੱਕੀ ਆ, ਪੱਖੇ ਨਾਲ ਸਰ ਜਾਂਦਾ, ਮਤਲਬ ਅਸੀਂ ਵੀ ਪੱਖਾ ਲਾ ਕੇ ਸੌਂਦੇ ਹਾਂ ਹੁਣ, ਏਸੀ ਨਹੀਂ ਚਲਾਇਆ।
ਵੈਪਰ ਮਾਰ ਦੇ ਕੋਈ।
ਵੈਪਰ ਮਾਰਦੀ ਹਾਂ ਮੈਂ ਬਸ। ਚਲੋ ਗਾਇਜ਼, ਹੁਣ ਆਪਾਂ ਮਾਰਦੇ ਹਾਂ ਵੈਪਰ ਤੇ ਆਪਣਾ ਕਰਦੇ ਹਾਂ ਤੀਜਾ ਕਮਰਾ ਕਲੋਜ਼। ਏ ਰੱਬਾ, ਉੱਪੜੇ ਦੇਖੋ ਗਾਇਸ, ਸਾਫ਼ ਹੋ ਚੁੱਕਿਆ ਆਪਣਾ ਘਰ ਤੇ ਬਸ ਹੁਣ ਰਹਿ ਗਈ ਸੈਟਿੰਗ ਕਰਨ ਵਾਲੀ। ਤੇ ਰਾਜਵੀਰ ਮਾਰ ਰਿਹਾ ਵਾ ਵੈਪਰ। ਬੈਲਾ ਵਿਚਾਰੀ ਥੱਕ ਗਈ ਅੱਜ ਸੌਂ ਸੌਂ ਕੇ। ਹੈ ਨਾ, ਕਿੱਥੇ ਆ? ਆਏ ਪੂਚੂ, ਆਏ ਪੂਛਾ, ਆਏ ਹੁਣ ਪਊਗੀ ਠੰਡੇ ਠੰਡੇ ਥਾਂ ਤੇ। ਥੱਲੇ ਬੈਠ ਬੈਲਾ, ਸਿੱਟ ਬੈਲੂ, ਸਿੱਟ। ਆਖੇ ਨਹੀਂ ਲੱਗਦਾ ਇਹ ਤਾਂ ਭਾਈ। ਹਲੇ ਟਰੀਟ ਮਿਲੂਗੀ, ਟਰੀਟ ਲੈਣੀ ਆ? ਸਿੱਟ।
ਅੱਜ ਵਾਲੇ
ਆਖੇ ਨਹੀਂ ਲੱਗੀ ਵਿਚਾਰੀ।
ਝਾੜ।
ਹੁਣ ਬੈਠੀ ਝਾੜ ਦਿੰਨੀ ਆ। ਹੁਣ ਆਪਾਂ ਜੀ ਸੋਫੇ ਤੇ ਡਾਈਨਿੰਗ ਟੇਬਲ ਵੀ ਆਪਾਂ ਕੱਢ ਦੇਣਾ ਬਾਹਰ। ਤੇ ਆ ਜੀ ਕਮਰਾ ਵੇਖੋ ਬਾਪੂ ਵਾਲਾ, ਕਰਤਾ ਜੀ ਪੂਰਾ ਸਾਫ਼ ਤੇ ਸਾਈਡਾਂ ਤੇ ਲਾਤੇ ਜੀ ਅਖਬਾਰ। ਬਾਪੂ ਰੋਟੀ ਖਾਣ ਲੱਗਾ, ਜਦੋਂ ਦਾਲ ਸਬਜ਼ੀ ਡੋਲ ਦਿੰਦਾ, ਫਿਰ ਹੁਣ ਆਪਾਂ ਅਖਬਾਰ ਲਾਤੇ ਤੇ ਥੱਲੋਂ ਦੀ ਆਪਾਂ ਲਾ ਦਾਂਗੇ ਸੈਲੋ ਟੇਪ। ਤੇ ਆਹ ਸੀ ਆਪਣਾ ਡਾਈਨਿੰਗ ਟੇਬਲ ਆਪਾਂ ਕਰਤਾ ਸਾਫ਼। ਤੇ ਪ੍ਰੈਸ ਵਾਲਾ ਮੇਜ਼ ਕਹਿੰਦੇ ਜੀ ਇੱਧਰ ਲਾਉਣਾ ਵਾ, ਤੇ ਹੁਣ ਆਪਾਂ ਲਾਵਾਂਗੇ ਉਹ ਪਲੱਗ ਜਿਹੜਾ ਲੱਗਾ ਵਾ ਉਹਦੇ ਨਾਲ ਪ੍ਰੈਸ ਵਾਲਾ ਮੇਜ਼ ਇੱਧਰ ਲੱਗ ਜੂ। ਤੇ ਬਾਬਿਆਂ ਜੀ ਦਾ ਆਪਾਂ ਸਾਫ਼ ਕਰਕੇ ਸਾਰਾ ਕੱਪੜਾ ਆਪਾਂ ਧੋਵਾਂਗੇ, ਫਿਰ ਆਪਾਂ ਨੂੰ ਲਾ ਜਾਣਾ ਫਿਰ ਉਸੇ ਜਗ੍ਹਾ ਤੇ। ਤੇ ਬੈਲਾ ਜੀ ਆ ਮੇਰੇ ਨਾਲ ਦੇਖਦੀ, ਬੈਲਾ ਦੇਖਦੀ ਹੋਈ ਕਿ ਇਹਨਾਂ ਨੇ ਸਾਰਾ ਕੰਮ ਵਧੀਆ ਕੀਤਾ ਵਾ। ਬੈਲਾ ਦੇਖੋ ਪੁੱਤ, ਸਾਰਾ ਕੰਮ ਅਸੀਂ ਵਧੀਆ ਕੀਤਾ। ਉਈਚ ਉਈ ਬਹਿ ਗਿਆ ਤੇ ਕਾਕਾ ਹੈ ਨੀਂਦ ਚ ਆ। ਤੇ ਸਾਰੀ ਦਿਹਾੜੀ ਸੁੱਤੀ ਰਹੀ ਜਿੰਨਾ ਟਾਈਮ ਅਸੀਂ ਕੰਮ ਕੀਤਾ ਵਾ। ਤੇ ਮੰਮੀ ਵੀ ਆਪਣੀ ਤੁਰ ਪਈ ਹੋਣੀ ਸੰਗਰੂਰ ਤੋਂ। ਤੁਸੀਂ ਗੈਸ ਕਰਿਓ ਮੰਮੀ ਕਿੱਥੇ ਗਈ ਹੋਊ। ਉਹ ਲੈ ਦੱਸ ਤਾਂ ਦਿੱਤਾ ਸੰਗਰੂਰੋਂ। ਚਲੋ ਮੈਂ ਦੱਸ ਹੀ ਦਿੰਦੀ ਹਾਂ, ਮੰਮੀ ਨਵੂ ਨੂੰ ਛੱਡਣ ਗਈ ਹੈ, ਦੀਵਾਲੀ ਆ। ਤੇ ਮਾਸੀ ਨੇ ਰੱਖਿਆ ਹੋਇਆ ਸੀ ਕਰਵਾ ਚੌਥ ਦਾ ਵਰਤ, ਕਰਵਾ ਚੌਥ ਦਾ ਨਹੀਂ ਸੌਰੀ, ਕਾਹਦਾ ਹੁੰਦਾ ਵਾ, ਚੱਕਰੀ ਦਾ, ਚੱਕਰੀ ਦਾ, ਇਸ ਕਰਕੇ ਨਵੂ ਗਿਆ ਹੋਇਆ ਵਾ। ਤੇ ਰਾਜਵੀਰ ਗੇਟ ਤੋਂ ਹੀ ਆ ਰਿਹਾ। ਤੇ ਅੱਜ ਹੀ ਮੰਮੀ ਨੇ ਛੱਡ ਕੇ ਆ ਜਾਣਾ ਵਾ ਨਵੂ ਨੂੰ ਵਾਪਸ। ਤੇ ਜੀ ਰਸੋਈ ਰਹਿ ਗਈ ਆਪਣੀ, ਰਸੋਈ ਵੀ ਆਪਾਂ ਕਰਦੇ ਹਾਂ ਸਾਫ਼। ਹਜੇ ਸੈਟਿੰਗ ਕਰਦੀ, ਹਜੇ ਮਾੜਾ ਜਿਹਾ ਖਲਾਰਾ ਜਿਹਾ ਤਾਂ ਲੱਗਦਾ ਵਾ, ਕੇਰਾਂ ਧੋ ਦਿੱਤਾ ਵਾ। ਜਦੋਂ ਸਾਰਾ ਕੁਛ ਸੈਟਿੰਗ ਹੋ ਗਈ, ਸੋਫੇ ਲਾ ਤੇ ਤੇ ਡਾਈਨਿੰਗ ਟੇਬਲ ਆਪਾਂ ਉੱਧਰਲੀ ਸਾਈਡ ਲਾ ਦੇਣਾ ਵਾ। ਫਿਰ ਵੇਖਿਓ ਜੀ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ। ਰਾਜਵੀਰ ਹੁਣ ਕਰ ਰਿਹਾ ਵਾ ਆਹ ਗੇਟ ਸਾਫ਼, ਤੇ ਫਿਰ ਇਹ ਗੇਟ ਸਾਫ਼ ਕਰਕੇ ਫਿਰ ਕਰਨਾ ਜੀ ਆਹ ਵਾਲਾ ਗੇਟ ਸਾਫ਼। ਤੇ ਸੋਫੇ ਮੈਂ ਸਾਰੇ ਝਾੜਤੇ ਆ, ਡੰਡੇ ਨਾਲ ਠੱਪ ਠੱਪ ਇਹਨਾਂ ਦੀ ਕਟਾਈ ਕਰਤੀ ਆ ਜਿਹੜੇ ਮੱਛਰੇ ਹੋਏ ਸੀਗੇ, ਠੀਕ ਆ। ਇਹਨਾਂ ਦੇ ਪੁੜੇ ਸੇਕਤੇ ਆ ਮੈਂ ਤਿੰਨਾਂ ਦੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨਾਂ ਨੂੰ ਲਾਉਂਦੇ ਇਹਨਾਂ ਦੇ ਟਿਕਾਣੇ ਤੇ। ਚਲੋ ਜੀ, ਹੁਣ ਆਪਾਂ ਲਾਉਂਦੇ ਆ ਸੋਫਿਆਂ ਨੂੰ ਟਿਕਾਣੇ ਤੇ।
ਔਰ ਪੌੜੀ ਲੈ ਕੇ ਵੀ ਲਿਆ ਦੇ ਉਹਨਾਂ ਦੇ।
ਚਲੋ
ਕਿੱਥੇ ਪਈ ਨਾ?
ਆ ਇੱਧਰ ਹੀ ਪਈ ਆ, ਅੱਗੇ ਤੇਰੀ ਇੱਛਾ ਹੈ,
ਬਾਹਰ।
ਇੱਧਰ ਹੀ ਚੱਕ ਲਓ ਭਾਵੇਂ।
ਬਾਪੂ ਵਾਲੇ ਕਮਰੇ 'ਚ ਰੱਖ ਦਈਏ ਕੱਚ ਹਨਾ ਆਪਾਂ।
ਕਿਹੜਾ?
ਆਹ ਵਾਲਾ ਮੇਜ਼ ਵੀ ਧੋਣਾ ਵਾ।
ਬਾਤ ਹੋ ਗਈ ਲਿਆ ਦੂੰਗਾ।
ਉੱਤੇ ਕੱਚ ਲੱਗਣਾ ਪੈਣਾ, ਉਹ ਤੇ ਰੱਖ ਦਿੰਦੇ ਆ, ਉੱਤੇ ਗੱਦੇ ਵਿਛੇ ਹੋਏ ਆ।
ਬਾਹਰ ਹੀ ਧੋ ਦੇ, ਕੱਚ ਦਾ ਲਾਉਣਾ।
ਹਾਂ ਨਾ ਤਾਂ।
ਬਾਹਰ ਸਮਾਨ ਚੱਕ ਦੇ ਕੂੜਾ ਦਾ ਨਾਲ ਹੀ ਧੋ।
ਹਾਂਜੀ, ਇੱਧਰ ਡੈਡੀ ਮਚਾ ਰਹੇ ਨੇ ਅੱਗ, ਕਿਉਂਕਿ ਫਿਰ ਡੈਡੀ ਕਹਿੰਦਾ ਰਾਤ ਨੂੰ ਹੀ ਮਤਲਬ ਰਸੋਈ ਧੋ ਦੇਣੀ ਆ। ਅਤੇ ਪਸ਼ੂ ਡੈਡੀ ਨੇ ਸਾਰੇ ਕੱਢ ਦਿੱਤੇ, ਨਵਾ ਨਵੂ ਦਿੱਤੇ। ਅਤੇ ਮੈਂ ਲੈਣ ਆਈ ਸੀ ਜੀ ਅਖਬਾਰ। ਜਿਹੜਾ ਆਪਣਾ ਕੱਚ ਵਾਲਾ ਮੇਜ਼ ਆ, ਉਹਨੂੰ ਧੋਤਾ ਵਾ ਮੈਂ, ਕਰਤੇ ਸਾਰੇ ਸੈਟਿੰਗ। ਅਤੇ ਹੁਣ ਆਹ ਕੱਚ ਵਾਲਾ ਮੇਜ਼ ਗਿੱਲਾ ਵਾ ਅਤੇ ਇਹਦੇ 'ਤੇ ਆਪਾਂ ਮਾਰ ਦਈਏ ਅਖਬਾਰ। ਸਰਫ ਨਾਲ ਧੋ ਦਿੱਤਾ ਆਪਾਂ ਇਹਨੂੰ। ਗਾਇਸ, ਫਾਈਨਲੀ ਆਪਣੀ ਮਿਹਨਤ ਇੱਥੇ ਆ ਕੇ ਪੂਰਾ, ਕੀ ਕਹਿੰਦੇ ਹੁੰਦੇ ਆ, ਮਿਹਨਤ ਆਪਣੀ ਸਫਲ ਹੋਈ, ਠੀਕ ਆ, ਜਿਹੜੀ ਆਪਾਂ ਪੂਰੇ ਦਿਨ 'ਚ ਕੀਤੀ ਆ। ਆਈ ਲਵ ਬਰਗਰ। ਸੋ ਹੁਣ ਆਪਾਂ ਬਰਗਰ ਨੂੰ ਇੰਜੋਏ ਕਰਾਂਗੇ। ਰੋਟੀਆਂ ਮੈਂ ਲਾ ਦਿੱਤੀਆਂ, ਚੌਲ ਬਣਾਏ ਆ ਅਤੇ ਸਬਜ਼ੀ ਵਗੈਰਾ ਮੰਮੀ ਕੱਟ ਰਹੇ ਨੇ। ਮੰਮੀ ਹੁਣੀ ਆਏ ਆ, ਅੱਧਾ ਘੰਟਾ ਹੋਇਆ ਵਾ।